ਖੰਨੇ ਨੂੰ ਕੀ ਲੈਣ ਜਾਣਾ?
ਖੰਨੇ ਨੂੰ ਮੁੱਛਾਂ ਕਰਾ ਕੇ ਆਉਣੀਆਂ।
ਤੇ ਇਹ ਮੁੱਛਾਂ ਨੂੰ ਕੀ ਹੋਇਆ ਇਹਨਾਂ ਨੂੰ? ਲੈ ਇੱਥੋਂ ਮੈਂ ਸੇਬਾ ਲਵੇਟ ਦਿੰਨੀ ਆ।
ਚੱਲ ਆ ਤੂੰ ਰੋਟੀ ਲਾ ਯਾਰ ਮਗਜੀਆਂ ਮਾਰੀ ਜਾਂਦੀਆਂ ਮੈਂ ਜਾਣਾ ਵਾ 12 ਵਜੇ।
ਮੈਂ ਲਫੇੜਿਆ ਨਾ ਬੂਥਾ ਭੰਦੂ ਮਗਜ ਮਾਰੀ ਜਾਨੀ ਆ ਮਗਜ ਮਾਰੀ ਜਾਨੀ ਆ।
ਮਾਰੇ ਬਾਹਰ ਗੱਲਾਂ ਨਾ ਮਾਰਿਆ ਕਰ।
ਕਿਹਨੂੰ ਕਹਿੰਦਾ?
ਤੈਨੂੰ।
ਕਿਆ ਮੈਂ ਕੀ ਗੱਲਾਂ ਮਾਰਦੀ ਆ?
ਟਿਸ਼ੂ ਪੇਪਰ ਮਾਰਿਆ ਕਰ ਇਹ ਤਾਂ ਲਿਬੜਿਆ।
ਮੈਂ ਨਾ ਇੱਕ ਇੱਕ ਨੂੰ ਮਾਰੂ ਲਫੇੜਾ ਬਾਹਰ ਹੋ ਜਾਓ ਜੇ ਰੋਟੀ ਲੈਣੀ ਆ ਮੇਥੋਂ।
ਚੱਲ ਚੰਗਾ ਮੈਂ ਜਾਣਾ ਖੰਨੇ ਨੂੰ ਹੁਣ।
ਕੋਟ ਕੂਟ ਪਾ ਲਾ ਠੰਡ ਨਾ ਲਵਾ ਲਈ ਚੋਦਾ ਹੈ ਖੰਨੇ ਦਾ।
ਕੋਟ ਪਾ। ਆਹੋ ਤੇ ਜਾਣਾ ਜਿੱਥੇ ਜਿੱਥੇ ਮੁੱਛ ਨਹੀਂ ਲਮਕਦੀ। ਜੱਸੀ ਬਾਬਾ ਹੀ ਬਣਾਦਾ ਸਹੀ ਗੱਲ ਆ। ਦੀਂਦਾ ਹੀ ਨਹੀਂ ਉਹ ਕੁਛ ਅੱਜ ਤਾਂ। ਨਹੀਂ ਬਾਟ ਕੇ ਖੰਭਾ ਹੀ ਪਲਟਿਆ ਪਿਆ।
ਉਹਦੇ ਚ ਪਾ ਦੇ ਸਾਰਾ।
ਬੇੜਾ ਹਜੇ ਇਹੋ ਜਿਹਾ ਨਹੀਂ ਧੋਤਾ ਜਾਣਾ।
ਕਿਉਂ
ਕੀ ਹੋ ਗਿਆ ਬੇੜੇ ਨੂੰ?
ਨਾ ਦੇਖ ਤਾਂ ਕੀ ਕੁਛ ਹੋਇਆ ਪਿਆ ਜਿਹੜਾ ਨੂੰ ਕੀ ਹੋਇਆ।
ਹੂੰ।
ਧੋਣ ਵਾਲਾ ਬੇਟਾ।
ਮੈਂ ਤਾਂ ਖੰਨੇ ਨੂੰ ਜਾਣਾ ਅੱਜ।
ਕਿਆ ਖੰਨੇ ਨੂੰ ਕੀ ਲੈਣ ਜਾਣਾ?
ਖੰਨੇ ਨੂੰ?
ਹਾਂ।
ਵਿਆਹ ਵਾ।
ਖੰਨੇ ਵਿਆਹ ਥੋੜੋ ਵਿਆਹ ਦਾ ਨੌਰ ਆ।
ਮੁੱਛਾਂ ਕਰਾ ਕੇ ਆਉਣੀਆਂ।
ਤੇ ਇਹ ਮੁੱਛਾਂ ਨੂੰ ਕੀ ਹੋਇਆ ਇਹਨਾਂ ਨੂੰ? ਨਾ ਮਾਰਦਾ ਜੰਮ- ਨਾ
ਇਹ ਇਕੱਠੀਆਂ ਜਿਹੀਆਂ ਹੋ ਜਾਣਗੀਆਂ ਨਹੀਂ ਐਵੇਂ ਖਾਣ ਪੀਣ ਲੱਗ ਜਾਂਦਾ ਨਾਲ ਹੀ ਸਾਰਾ।
ਲੈ ਇੱਥੋਂ ਮੈਂ ਸੇਬਾ ਲਵੇਟ ਦਿੰਨੀ ਆ।
ਸੇਬੇ ਨਾਲ ਥੋੜੂ ਹੋਣਗੀਆਂ ਲੋਟ।
ਧਾਗੇ ਨਾਲ ਲਵੇਟ ਦਿੰਨੀ ਆ।
ਧਾਗੇ ਨਾਲ ਤੈਨੂੰ ਬੰਨਣੀਆਂ ਨਹੀਂ ਆਉਂਦੀਆਂ ਮੈਂ
ਆਉਣੀਆਂ ਕਿਉਂ ਨਹੀਂ ਆ ਰੀਲ ਦਾ ਧਾਗਾ ਲਾ ਕੇ ਬੰਨ ਦਿੰਨੀ ਆ ਬਸ ਲਿਆ।
ਖੰਨੇ ਜਾਣਾ ਖੰਨੇ
ਹਾਂ ਖੰਨੇ ਇੰਨੇ ਪੈਸੇ ਝਾੜਾ ਲੱਗੇ ਅੱਗੇ ਜਾ ਬੜਾ ਬਰੂਦ ਤੇ ਇੰਨਾ ਪੈਸਾ ਲੋੜੇ ਦਾ ਲਾਤਾ ਤੈਂ। ਆਹੋ ਮੇਰੇ ਸਾਹ ਸੁੱਕਦੇ ਇਹ ਤਾਂ ਕਹਿੰਦਾ ਹਾਲ ਆ।
ਫੇਰ ਕੀ ਹੋ ਗਿਆ
ਕੋਈ ਚੀਜ਼ ਬਣਾਈ ਆ?
ਕੋਈ ਨਾ।
ਉਧਰ ਮੈਂ ਆਖਿਆ ਸਿਫਾਰਸ਼ ਲਵਾ ਲਓ ਬਾਹਰਲੇ ਘਰੇ।
ਪਰਸਨ ਲਵਾ ਲਾਂਗੇ ਬਾਅਦ ਚ।
ਹਾਂ ਬਾਹਰ ਚ ਲਵਾ ਲਾਂਗੇ 15 16 ਹਜ਼ਾਰ ਦਾ ਬਰੂਦ ਮਚਾਤਾ ਉਹਨੇ ਤਾਂ ਲੱਗਣਾ ਵੀ ਨਹੀਂ ਸੀ ਤਾਂ।
ਯਾਰ ਫੇਰ ਕੀ ਆ ਬਾਬਿਆਂ ਦੇ ਦੀਵਾਲੀ ਸੀ ਸਾਡਿਆਂ ਦੀ।
ਹਾਂ ਬਾਬੇ ਦੀਵਾਲੀ ਪਹਿਲਾਂ ਵੀ ਸੀਗੀ ਇਹ ਦੀਵਾਲੀ।
ਉਹੀ ਨਹੀਂ ਟੌਰ ਜਰੀ ਜਾਂਦੀ ਮੁੰਡੇ ਦੀ ਆਪਦੇ ਦੀ ਹਾਂ ਹਾਲ
ਨਾ ਮੈਂ ਇੱਥੋਂ ਨਹੀਂ ਜਰੀ ਜਾਂਦੀ ਹਜੇ ਜਦੋਂ ਮੁੰਡੇ ਨੂੰ ਫਿਰ ਨਜ਼ਰਾਂ ਲੱਗਦੀਆਂ ਫਿਰ ਮੁੰਡੇ ਨੂੰ ਪਤਾ ਲੱਗਦਾ ਜਾਂ ਮੁੱਦੇ ਮੂੰਹ ਡਿੱਗ ਕੇ ਪੈਂਦਾ ਫਿਰ।
ਕੋਈ ਨਹੀਂ ਨਜ਼ਰ ਲੱਗਦੀ।
ਹਾਂ।
ਮੇਰੇ ਤਾਂ ਆਦੇ ਪਹਿਲਾਂ ਹੀ ਕਾਲ ਟਿੱਕਾ ਲਾਇਆ ਤੇ ਰੱਬ ਨੇ ਇੱਥੇ ਆਹ ਦੇ ਆਹ ਦੀਂਦਾ ਆਦੇ ਇਹਦਾ ਜਮਾਂਦਰੂ ਹੀ ਆ ਮੇਰੇ ਉਹਨੂੰ ਪਤਾ ਸੀਗਾ ਮੁੰਡਾ ਸੁਨੱਖਾ ਵਾ।
ਹੋਰ ਲਾਇਆ ਵਾ ਰੱਬ ਦਾ ਪਹਿਲਾਂ ਹੀ ਕਾਲਾ ਟਿੱਕ ਹਾਂ ਦੀਂਦਾ ਦੀਂਦਾ
ਹੋਇਆ ਲੇਟ ਕਰਕੇ ਉਹਨੂੰ ਪਤਾ ਸੀਗਾ ਵੀ ਨਜ਼ਰਾਂ ਬਾਹਲੀਆਂ ਲੱਗਣੀਆਂ ਇਹਨੂੰ। ਉਹਨੇ ਪਹਿਲਾਂ ਹੀ ਟਿੱਕਾ ਲਾਤਾ ਮੇਰੇ।
ਲੱਗਣੀ ਹੂੰ
ਤੂੰ ਹੀ ਨਹੀਂ ਜਰਦੀ ਮੈਂ ਦੇਖੀ ਅੱਜ ਹੱਥ ਨੇ ਨਾ ਆਹ ਮੁੱਛਾਂ ਐ ਹੋਣੀਆਂ ਹੈਂ।
ਹੂੰ ਪਹਿਲਾਂ ਕੰਮ ਕਰ ਲਾ ਤੇ ਪੋਚਾ ਲਾਉਣ ਵਾਲਾ ਪਿਆ ਹਜੇ।
ਪੋਚਾ ਆ ਕੇ ਲਾਉਂ ਮੇਰਾ ਤਾਂ 12 ਵਜੇ ਦਾ ਟਾਈਮ ਆ।
ਨਾ ਨਾ ਆ ਕੇ ਨਹੀਂ ਦਾ 9 ਵਜੇ ਦਾ ਹਾਂ ਕੋਈ ਨਹੀਂ ਤੂੰ ਉਹ ਪੋਚਾ ਲਾ ਪਹਿਲਾਂ।
ਨਹੀਂ ਨਹੀਂ 12 ਵਜੇ ਦਾ ਟਾਈਮ ਆ ਉਹਨਾਂ ਦਾ ਲਿਆ ਵਾ।
ਆਹੋ ਲੈ ਦੂੰਗਾ ਵੱਧ ਦੋ ਦੇਂਗਾ ਅੰਦਰੋਂ।
ਪੋਚਾ ਨਹੀਂ ਅੱਜ ਨਹੀਂ ਲੱਗਣਾ ਆ ਕੇ ਲਾ ਦੂੰ ਧੋ ਹੀ ਦਵਾਂਗੇ। ਅੰਦਰ ਪੋਚਾ ਲਾ ਦੂੰ। ਆ ਕੇ ਲਾਉਂ ਪਰ ਹੁਣ ਹੁਣ ਨਹੀਂ ਟਾਈਮ
ਲਾਉਂਗਾ ਕੱਲ ਵੀ ਨਹੀਂ ਲਾਇਆ ਮੈਂ ਕੱਲ ਘਰੇ ਨਹੀਂ ਸੀ ਨਾ ਪੋਚਾ ਲਾਇਆ ਨਾ ਝਾੜੂ ਲਾਇਆ ਕਿਤੇ ਲਾ। ਕਿਆ ਕੀ ਗੱਲ?
ਹੁਣ ਹੁਣ ਨਹੀਂ ਟਾਈਮ ਹੈਗਾ ਬੁੱਗੇ ਠੀਕ ਆ ਹਾਂ ਬੁੱਗੇ 12 ਵਜੇ ਤਾਂ ਆਪਣੀ ਅਪਾਇੰਟਮੈਂਟ ਆ ਉੱਥੇ ਉਹਨਾਂ ਦੇ।
ਹਾਂ ਹੁਣ ਨੀ ਇਹਨੂੰ ਟਾਈਮ ਇਹਦਾ ਨਾ ਨਾ ਟਾਈਮ ਨਾ ਪਰਮਨੈਂਟ ਆ ਇਹਦੀ 12 ਵਜੇ ਨੇ ਉੱਥੇ ਜਾਣਾ ਨੇ ਇਹਨੇ ਸਾਈ ਤੇ। ਮਾਂ ਵੱਲ ਨਹੀਂ ਦੇਖਦਾ ਗਾ ਵੀ ਮਾਂ ਨੇ ਕਿਵੇਂ ਫੋਸੀ ਫੋਸੀ ਕਰਕੇ ਜੋੜਦੀ ਹੈ ਤੇ ਮਾਂ ਇੱਥੇ ਮੈਂ ਨੌ ਪਰ ਨੌ ਕਰਦਾ।
ਨਹੀਂ।
ਕੁੜੀਆਂ ਨੂੰ ਵੀ ਨਹੀਂ ਮੈਂ ਤਾਂ ਕਿਸੇ ਨੂੰ ਕਰਨ ਦਿੱਤਾ ਸੀ ਐ।
ਕੋਈ ਨਾ ਕੀ ਕੁੜੀਆਂ ਦੇ ਕਿਹੜਾ ਮੁੱਛਾਂ ਹੁੰਦੀਆਂ?
ਨਾ ਮੁੱਛਾਂ ਨੇ ਮੂੰਹ ਵੀ ਨਹੀਂ ਮੈਂ ਤਾਂ ਕੁਛ ਲੈ ਕੇ ਦਿੱਤਾ ਸੀ ਉਹਨਾਂ ਨੂੰ ਵਿਚਾਰੀਆਂ ਨੂੰ।
ਹੂੰ, ਮੈਨੂੰ ਕਿਹੜਾ ਲੈ ਕੇ ਦਿੰਨੀ ਆ
ਨਾ ਤੈਨੂੰ ਸਭ ਕੁਛ ਲੈ ਕੇ ਦਿੰਦੀ ਆ, ਫੇਰ ਵੀ ਤੂੰ ਤਾਂ ਕਹਿੰਦਾ ਹੈ ਨਹੀਂ ਹੈ ਨਹੀਂ ਹੈ ਨਹੀਂ ਲੈ ਤੇ ਸਾਰਾ ਕੁਛ ਹੀ ਤੈਨੂੰ ਲੈ ਕੇ ਦਿੰਦੀ ਆ।
ਕੀ ਲੈ ਕੇ ਦਿੱਤਾ ਦੱਸ ਮੈਨੂੰ ਕੀ ਲੈ ਕੇ ਦਿੰਨੀ ਦੱਸ?
ਨਾ ਕੱਪੜੇ ਤੂੰ ਲੈਂਦਾ ਫਿਰ ਸਾਰਾ ਕੁਛ ਲੈਂਦਾ ਤੂੰ ਕੀ ਨਹੀਂ ਲੈਂਦਾ ਨਾ ਨਾ ਕੁੜੀਆਂ ਲੈਂਦੀਆਂ ਕੱਪੜੇ ਲੈਂਦੀਆਂ ਆ ਜਾਂਦੇ ਆ
ਕੱਪੜੇ ਤਾਂ ਕੁੜੀਆਂ ਵੀ ਲੈਂਦੀਆਂ ਤੇਰੀਆਂ। ਐਵੇਂ ਮੇਰੇ ਏਰੀ ਕੱਪੜੇ ਚੇਤੇ ਆ ਜਾਂਦੇ ਆ ਕੱਲਾ ਕੱਲਾ ਹੈਗਾ ਮੈਂ ਮੈਂ ਆਹ ਲੈ ਫੇਰ ਪਾਣੀ ਪਾਤਾ ਅੱਧਾ ਕਿਲੋ। ਉਰੇ ਫੜਾ ਬਣਾ ਪਾਣੀ ਨਹੀਂ ਪਾਉਣਾ।
ਉੱਬਲ ਜਾਂਦਾ ਦੱਦਾ।
ਤੇ ਦੁੱਧ ਉਬਲਦਾ ਹੀ ਆ ਜਦੋਂ ਉਹਨੂੰ ਸੇਕ ਲਵਾਉਣਾ।
ਹਾਂ ਫਿਰ
ਚੱਲ ਆ ਤੂੰ ਰੋਟੀ ਲਾ ਯਾਰ ਮਗਜੀਆਂ ਮਾਰੀ ਜਾਂਦੀ ਆ, ਮੈਂ ਜਾਣਾ ਵਾ 12 ਵਜੇ।
ਮੈਂ ਲਫੇੜਿਆ ਨਾ ਬੂਥਾ ਭੰਨ ਦੂੰ ਮਗਜ ਮਾਰੀ ਜਾਂਦੀ ਆ ਮਗਜ ਮਾਰੀ ਜਾਂਦੀ ਆ ਹਾਂ
ਹਾਂ। ਐਵੇਂ ਘੰਟਾ ਹੋ ਗਿਆ ਕੰਮ ਰੋਟੀ ਮੈਂ ਜੂਸ ਪੀਣਾ ਅੱਜ
ਦਾ ਕੰਮ ਕਰ ਰੋਟੀ ਫੇਰ ਪੱਕੂ ਨਾ ਰੋਟੀ ਨੂੰ ਓਨਾ ਚਿਰ ਮਿਲਣੀ ਜਿੰਨਾ ਚਿਰ ਕੰਮ ਨਹੀਂ ਕਰਦੇ।
ਕੋਈ ਨਾ ਆਪਾਂ ਜੂਸ ਪੀ ਲੈਣਾ ਹੁੰਦਾ
ਕੱਲ ਹੀ ਨਹੀਂ ਸੀਗੀ ਦੇਖ ਲੈ ਕੱਲ ਦੇ ਲੈ ਸਾੜ ਸਤੀ ਚੜਾ ਕੇ ਦਾਤੀ ਪੰਜੀ ਮਿੰਟ ਹੀ।
ਆ ਨਾ ਦੇ ਮੈਂ ਤਾਂ ਜੂਸ ਪੀਣਾ ਨਾ ਉਹਦਾ ਮੈਂ ਤਾਂ ਜਿਮ ਚੋਂ ਆਇਆ ਵਾਂ।
ਹਾਂ। ਚੱਲ ਚੰਗਾ ਚੋਂ ਆਇਆ ਜੂਸ ਉਹਨੂੰ ਵੀ ਪਿਆ ਦੇ ਜੂਸ।
ਹੂੰ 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 ਹੂੰ
ਹਾਂ। ਉੱਥੇ ਹੋਟਲ ਤੇ ਬਹਿ ਜਾਓ ਰੋਟੀਆਂ ਖਾਣ।
ਹੂੰ
ਜਦ ਡੋਲਿਆਂ ਨੂੰ ਪੁੱਛ ਲੱਗੀ ਆ ਰੋਟੀਆਂ ਹੋਟਲ ਤੇ ਬਹਿ ਜਾਓ ਰੋਟੀਆਂ ਖਾਣਾ ਜੇ ਤਾਂ ਮੁੱਛਾਂ ਬਣਾਉਣੀਆਂ ਤੇ ਫਿਰ ਰੋਟੀ ਨਾ ਖਾਧੀ ਜਾਊ ਦੋ ਸੌ ਦੀ।
ਹੂੰ ਦੇਖ ਇੱਧਰ ਆ ਦੇ।
ਹਾਂ ਤੁਹਾਡਾ ਘਿਓ ਆ ਇਹ ਤਾਂ ਹੀ ਤਾਂ ਡੌਲੇ ਹਿਲਦੇ ਆ ਲੈ। ਹੈਂ ਤਾਂ ਹੀ ਘਿਓ ਖਾਂਦਾ ਕਰਕੇ ਤਾਂ।
ਮੈਂ ਡੌਲੇ ਹਲਦੇ ਡੌਲੇ।
ਹੂੰ
ये देखो आए ऐसे करके दिखाओ।
ਹੂੰ ਨਾ ਲਾ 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 ਦੇਖ ਲੈ ਮੈਂ ਦੇਖ ਰਹੇ ਨੇ ਨਾ ਲਾ ਲਾ।
देखा हाँ देखा
ਮੈਂ ਤਾਂ ਫੜਾ ਮਾਰਨਾ ਬੂਥੇ ਬੂਥੇ ਤੇ।
ਓਏ
ਹੂੰ ਹੋ ਆਹ ਆ ਗਿਆ ਲੈ ਰੈਡੀ।
ਲੈ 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 ਲੈ
ਰੋਟੀ ਪਕਾ ਲਈ
ਪਹਿਲਵਾਨ ਆ ਗਏ ਪਹਿਲਵਾਨ।
ਲੈ
ਰੋਟੀ ਪਕਾ ਲਈ
ਰੋਟੀ ਕਿੱਥੇ ਲਾਉਂਦੀ ਐ ਇਹਦਾ ਬਾਲਾ ਦੁੱਧ ਨੂੰ ਹੀ ਦੇਈ ਜਾਂਦੀ ਆ।
ਮੈਂ ਤਾਂ ਲੀੜੇ ਧੋ ਕੇ ਆਈ ਆ ਲੀੜੇ ਧੋ ਕੇ ਪਾ ਕੇ ਆਈ ਆ ਸੁੱਕਣੇ।
ਅੱਧਾ ਪਾਣੀ ਅੱਧਾ ਪਾਣੀ ਪਾ ਦਿੰਦੀ ਐ ਵਿੱਚ ਦੁੱਧ ਦੇ ਲੈ।
ਚਲ ਚੰਗਾ ਬਾ ਚਲ ਕੋਈ
ਉਹ ਪਹਿਲਾਂ ਹੀ ਪਤਲਾ ਹੁੰਦਾ ਵਾ।
ਲਾ ਹੁੰਦਾ ਪਤਲਾ ਪਹਿਲਾਂ ਕੋਈ
ਹੁਣ ਤੂੰ ਕੀ ਕਰ ਰਹੀ ਆ
ਆ ਉਹਦੇ ਰੱਖੀ ਫਿਰਦੀ ਆ ਗਲਾਸ ਪੂਰਾ ਪਾਣੀ ਦਾ ਪਾਉਣਾ ਇਹਨੇ ਬਾਲਾ ਦਵਾ ਦਵਾ ਕੇ।
ਨਹੀਂ ਹੁੰਦਾ ਗਾ।
ਜਿਹੜੀਆਂ ਮਰਜ਼ੀ ਲਾ ਦੇ ਇਹ ਤਾਂ ਖਾ ਹੀ ਲੈਣੀਆਂ ਭਾਈ। ਨੂਣ ਵਾਲੀਆਂ ਲਾ ਦੇ ਚਾਰ ਨਾ ਦੇ ਦੇ ਕੁਛ ਦੇ ਦੇ
ਅਰੇ ਜਨਾਬ ਆਇਆ ਹੁਣ ਤੂੰ ਖੜੀ ਕਰ ਰਹੀ ਪੱਟੀ ਨੇ
ਪਾਣੀ ਪਾਉਣਾ ਪਾਣੀ ਪਾਉਣਾ ਉਹ ਦੇਖਦੇ ਆ ਵੀ।
ਹਾਂ ਉੱਪਰ ਦਾ ਬਾਹਰ ਨੂੰ ਆਉਂਦਾ
ਹਾਂ ਉਹਦੀ ਪਾਣੀ ਛੱਡ ਦੇਣਾ ਉਹਦੇ ਪਿਆ।
ਚੱਲ ਕੋਈ ਨਾ
ਨਾ ਤੇ ਫੇਰ ਕਿਤੇ ਪਾਉਣਾ ਨਹੀਂ ਤਾਂ ਪਾਣੀ ਤਾਂ ਪਾਉਣਾ ਹੀ ਪੈਂਦਾ ਵਾਲ
ਆਹ ਲੈ ਲੈ।
ਚੱਲ ਕੋਈ ਨਾ ਬਾਰੇ ਬਾਹਰ ਗੱਲਾਂ ਨਾ ਮਾਰਿਆ ਕਰ।
ਕੇ ਦੁੱਧ ਨੂੰ। ਹਾਂ
ਹਾਂ ਲੈ ਗੱਲਾਂ ਬਹੁਤ ਮਾਰਦੀ ਆ।
ਕਿਹਨੂੰ ਕਹਿੰਦਾ?
ਤੈਨੂੰ।
ਕਿਆ? ਮੈਂ ਕੀ ਗੱਲਾਂ ਮਾਰਦੀ ਆ ਨਾ ਇਹ ਕੰਮ ਕਰਦੀ ਨਾ ਗੱਲਾਂ ਮਾਰਦੀ ਆ ਕੀ ਗੱਲ ਆ?
ਹਾਂ ਜੀ ਦੇਖਿਆ ਦੇਖ ਹੁਣ ਦਾ ਹੁਣ ਮੈਂ ਰੋਟੀਆਂ ਲਾ ਰਿਹਾ ਚਾਰ।
ਹਾਂ ਹੁਣ ਕੁਛ ਵੀ ਨਹੀਂ ਦੁਖਦਾ ਰਾਤ ਕੀ ਕਰਦੀ ਸੀ?
ਆ ਦੁਖਣ ਲੱਗ ਜੂਗਾ ਲਾ ਦਿਓ ਦੁਖਣ। ਲਾ ਦਿਓ ਸਾਰੇ ਰਾਤ ਕੀ ਕਰਦੀ ਸੀ ਰਾਤ ਤਾਂ ਕੰਮ ਨਹੀਂ ਸੀ।
ਹੂੰ
ਰਾਤ ਵੀ ਫਿਰ ਵੀ ਕਰਕੇ ਪਈਆਂ ਖਵਾ ਕੇ
ਲੈ
ਜੋ ਠੀਕ ਹੈ ਚੱਲ ਚੱਲ ਬੜੀ ਵਧੀਆ ਹੋ ਗਿਆ ਸ਼ਾਬਾਸ਼ ਰੌਲਾ ਨਾ ਪਾਓ।
ਪਈਆਂ ਸਾਰਿਆਂ ਨੂੰ ਹਾਂ ਮੇਰਾ ਦਿਮਾਗ ਹਿੱਲਿਆ ਵੇ ਮੈਂ ਰੌਲਾ ਪਾਉਂਦੀ।
ਨਾ। ਹੋਰ ਉਹ ਡੈਡੀ ਦਾ ਕਹੀ ਜਾਂਦਾ ਹੁਣ ਤਾਂ।
ਮੇਰੀ ਗੱਲ ਸੁਣ ਉਹ ਖੜ ਜਾ ਤੇਰੇ ਕੱਪੜੇ ਧੋ ਕੇ ਫਿਰ ਉੱਥੇ ਮਾਰ ਲਈ।
ਚੱਕ।
ਔਰ ਦੇਖ ਮੈਥੋਂ ਦੇ ਮੈਨੂੰ ਦੇ ਨਾ
ਹਾਂ ਦੀਨਾ ਨਾ ਦੇ ਗਾ- ਲਿਬੜਿਆ ਤੇ ਨਾ ਚੱਕ ਲਾ ਲੈਂਦੀ ਆ। ਚੱਕ ਲੈ। ਇਹ ਵੀ ਲਿਬੜਿਆ ਹੋਇਆ ਸੀ ਕੱਪੜਾ। ਇੱਥੇ ਟਿਸ਼ੂ ਪੇਪਰ ਮਾਰਿਆ ਕਰ।
ਲਾ
ਓ। ਟਿਸ਼ੂ ਪੇਪਰ ਮਾਰਿਆ ਕਰ ਇਹਦਾ ਲਿਬੜਿਆ ਵਾ।
ਮੈਂ ਨਾ ਇੱਕ ਇੱਕ ਨੂੰ ਮਾਰੂ ਲਫੇੜਾ ਬਾਹਰ ਹੋ ਜਾਓ ਜੇ ਰੋਟੀ ਲੈਣੀ ਆ ਮੇਥੋਂ।
ਆ ਗੱਲ ਦੇ।
ਚਲੋ ਡੈਡੀ ਚੱਲ ਗਏ ਬਾਹਰ ਹੋਰ ਨਾ ਕਿਤੇ ਕੰਮ ਖਰਾਬ ਕਰ ਦੇ। ਹੂੰ ਹੂੰ ਮੁਸਕ ਜਿਹਾ ਨਹੀਂ ਆਉਂਦਾ ਇਹ ਕੱਪੜੇ ਦਾ।
ਹੂੰ ਆਉਂਦਾ ਮੁਸਕੇ ਨੂੰ।
ਹੋਰ ਉਹ ਉੱਬਲ ਗਿਆ। ਦੇਖ ਕੰਨੀ। ਹੂੰ?
ਲਿਆ ਲਿਆ।
ਹੂੰ।
ਆਰਤ ਲੱਗੂੰਗੀ। ਗੋਹਾ ਪੱਥੂੰਗੀ ਚਾਰ ਪਾਥੀਆਂ ਜੋੜੂੰਗੀ।
ਹਾਂ ਹੁਣ ਹੁਣ ਤੇਰਾ ਹੋਇਆ ਟਾਈਮ ਆ ਨਾ।
ਲੈ ਉਦੋਂ ਤੱਕ ਤਾਂ ਗੋਹ ਲੋਕ ਤਾਂ ਹੁਣ ਹੀ ਰੂੜੀਆਂ ਪੱਥਦੇ ਜਿਹੜੇ ਲਾਈਆਂ ਮੈਂ ਲਾ ਆਪੇ ਸੁੱਕੀ ਜਾਣਗੀਆਂ।
ਲੋ ਜਾ ਭਾਈ। ਨਾ।
ਪਾਥੀਆਂ ਸਾਨੂੰ ਗੈਸ ਹੀ ਭਰਾਉਣਾ ਸੌਖਾ ਬਈ ਹਜ਼ਾਰ ਦਾ।
ਲੈ।
ਬਾਅਦ ਚੋਂ ਹਿੱਕ ਜੀ ਫੜ ਕੇ ਐਂ ਕਹਿਣ ਲੱਗ ਗਏ ਨੇ ਹਾਏ ਇੱਥੋਂ ਕਦੋਂ ਹੈ ਭਾਈ। ਸਾਨੂੰ ਤਾਂ ਹਜ਼ਾਰ ਦਾ ਗੈਸ ਹੀ ਲੋਟਾ ਭਰਾਉਣਾ। ਤੂੰ ਰਹਿਣ ਦੇ ਪਾਥੀਆਂ ਨੂੰ।
ਵਧੀਆ
ਹੂੰ
ਹਾਂ। ਹੁਣ ਉਮਰ ਆ ਪਾਥੀਆਂ ਪੱਥਣ ਦੀ।
ਲੈ
ਕਿਉਂ? ਮੈਂ ਗਾਂਹ ਹੋ ਗਈ ਸੌ ਸਾਲ ਦੀ ਉਮਰ ਨੂੰ।
ਨਾ। ਫਿਰ ਬਾਅਦ ਚੋਂ
ਮੇਰੇ ਹਾਣ ਦੀਆਂ ਤਾਂ ਜੇ ਕੁਮਾਰੀਆਂ ਹੋਣਗੀਆਂ।
ਉਹਦਾ ਆਹ ਕਿੱਡਾ ਵੱਡਾ ਗੱਪ।
ਸ਼ੋਰ ਫੋਰ ਹੈਗਾ ਵੱਡੀਆਂ ਵੱਡੀਆਂ ਹੁੰਦੀਆਂ ਇਹ ਠੀਕ ਕਹਿੰਦੀ ਆ।
ਹੁਣ ਤਾਂ ਫਿਰ ਗਾਂਹ ਵਾਲੇ ਜਨਮ 'ਚ ਹੀ ਵਿਆਹ ਕਰਾਉਣਗੀਆਂ ਉਹ। ਯਾਰੇ ਲਓ ਬਸ ਬਹੁਤ ਕੰਮ ਕਰ ਲਿਆ ਹੁਣ ਕੰਮ ਹੀ ਕਰੀ ਜਾਣਾ ਵਾ।
ਹੁਣ ਪਹਿਲਾਂ ਰੋਟੀਆਂ ਲਾਵਾਂ ਫੇਰ ਭਾਂਡੇ
ਸਾਡੀ ਉਮਰ ਆ ਕੰਮ ਕਰਨ ਦੀ।
ਤਾਂ ਹੀ ਤਾਂ ਭਾਂਡੇ ਮਾਂਜ ਕੇ ਰੱਖਤੇ ਤੁਹਾਡੀ ਉਮਰ ਕਰਕੇ ਤਾਂ ਸਾਰਾ ਕੁਝ ਕਰ ਕੀਤਾ।
ਲੈ। ਭਾਂਡੇ ਦਾ ਵੀ ਹੁਣ ਅਸੀਂ ਅੱਜ ਹੀ ਨਹੀਂ ਮਾਂਜੇ।
ਕਿਉਂ ਬਾਹਰ ਕਿਤੇ ਮਾਂਜਦੇ ਨਹੀਂ ਸੀ ਭਾਂਡੇ ਭਾਂਡੇ ਕੋਈ ਨਵਾਂ ਰਿਵਾਜ ਆ।
ਕਿ ਬਾਹਰ ਹੁਣ ਮਾਂਜ ਤਾਂ ਇੱਧਰ ਵੀ ਦਿੰਦੇ ਹੀ ਆ ਬਾਹਰ ਦੀ ਤਾਂ ਗੱਲ ਨਹੀਂ ਕੋਈ।
ਹਾਂ ਬਾਹਰ ਬਾਹਰ ਲਾਈ ਆ ਨਹੀਂ ਨਾ ਇਹ ਕੋਈ ਨਵਾਂ ਰਿਵਾਜ ਆ।
ਬਾਹਰ ਵੀ ਮਾਂਜਦੇ ਇੱਥੇ ਵੀ ਮਾਂਜਦੇ ਤੇ ਅੱਜ ਹੀ ਨਹੀਂ ਮਾਂਜੇ ਅੱਜ ਹੀ ਰੌਲਾ ਪਾਉਣ ਲੱਗ ਗਈ।
ਲੱਗੀ ਰੌਲਾ ਪਾਉਣ।
ਇੱਕ ਤਾਂ ਭਾਂਡੇ ਐ ਕਰੀ ਫਿਰਦੀ ਜਿਵੇਂ ਲੰਗਰ ਲਾਇਆ ਹੁੰਦਾ ਲੈ ਮਾਂਜੇ ਹੀ ਨਹੀਂਗੇ ਸਾਰੇ ਹੀ ਉਵੇਂ ਪਏ ਆ ਲੈ।
ਨਾ ਨਾ ਦੇਖਿਆ ਦੇਖਿਆ ਲੈ
ਚੱਲ ਚੱਲ ਚਲੋ ਜਾ ਰਿਹਾ ਮੈਂ ਬਣੇ ਗੱਲਾਂ ਨਾ ਮਾਰੋ।
ਹੂੰ। ਚੱਲ ਚੰਗਾ ਮੈਂ ਜਾਨਾ ਖੰਨੇ ਨੂੰ ਹੁਣ।
ਕੋਟ ਕੂਟ ਪਾ ਲਾ ਠੰਡ ਨਾ ਲਵਾ ਲਈ ਚੋਦਾ ਹੈ ਖੰਨੇ ਦਾ।
ਕੋਟ ਪਾ। ਪਾ ਲੈਨਾ।
ਹਾਂ ਪਾ ਲੈਣਾ ਜਲੂਸ ਨਾ ਕਢਾ ਕੇ ਆ ਜੀ ਫੇਰ ਆਖਣਗੇ ਦੱਸਣ ਤੇਰੇ ਛਿੱਤਰ ਪੈਣਗੇ।
ਠੀਕ ਆ ਜੀ ਆਹ ਮੁੰਡੇ ਵੀ ਨੀ ਜਾਣਾ ਨਾਲ ਆਪਣੇ।
ਆਹੋ
ਆਹ ਦੋ ਹੋਰ ਲਏ ਆ ਨਾਲ।
ਇਹਦੇ ਕੋਟ ਤਾਂ ਪਾਉਂਦੇ ਆ ਕੋਟ ਨਹੀਂ ਪਾਉਂਦਾ ਇਹ
ਆਹ ਮੁੱਛਾਂ ਬਣਾਉਣ ਜਾਂਦੇ ਆ ਚੋਦੇ ਮੁੱਛ।
ਕੋ- ਕੋਟ ਨਹੀਂ ਪਾਉਂਦਾ ਇਹ।
ਦੋ ਆਹ ਦੇ ਇੱਕ ਆਹ ਦੇ ਲੈ।
ਹੁਣ ਤਾਂ ਇਹ ਗਰਮੀ ਲੱਗਦੀ ਐ ਇਹਨੂੰ
ਇਹ ਹਵਾ ਕਰਦਾ।
ਇਹਨੂੰ ਗਰਮੀ ਬਾਹਲੀ ਲੱਗਦੀ ਆ।
ਜਾਣ ਕੇ ਜਾਣ ਕੇ ਇਹ ਕਹਿੰਦਾ ਮੈਂ ਬਿਮਾਰ ਨਹੀਂ ਹੋਇਆ ਤਾਂ ਚਾਹੁੰਦਾ
ਹਾਂ।
ਹਾਂ।
ਇਹ
ਸਹੀ ਗੱਲ ਆ ਚਲੋ ਵੀ ਚਲੋ ਚਲੋ ਕਰਾਂ। ਦੋ ਬੰਦੇ ਹੋਰ ਪੱਟੇ ਆ ਦੇਖਿਆ? ਹਜੇ ਹੋਰ ਪੱਟਣੇ ਆ ਕਈ। ਆ ਗਏ ਆਪਾਂ। ਉਹ ਗਾਂਹ ਤਾਂ ਲੰਘਿਆ ਕਦੇ ਫਿਰ ਉਹ। ਏ
ਮੇਰਾ ਹਲਾ ਹਸਪਤਾਲ ਜੇ ਜਨਾ ਨਾ ਵਾੜ ਲਈ ਜਾ ਕੇ।
ਨਹੀਂ ਨਹੀਂ ਰਾਹ ਤਾਂ ਇੱਥੋਂ ਕਿਤੋਂ ਹੀ ਜਾਂਦਾ।
ਗੁਲਾਮ ਮੁਹੰਮਦ।
Misha Singh Road.
ਉਹ ਬੱਸ ਆ ਗਏ ਹੁਣ ਤਾਂ ਪਹੁੰਚ ਗਏ ਭਾਈ ਹੁਣ ਨਾ ਦੱਸ ਸਾਨੂੰ। ਜਦੋਂ ਦੱਸਣਾ ਸ਼ੁਰੂ ਤੋਂ ਦੱਸਿਆ ਨਹੀਂਗਾ ਹੁਣ ਤਾਂ ਹੋ ਤੇ ਜਾਣਾ ਜਿੱਥੇ ਜਿੱਥੇ ਮੁੱਛ ਨਹੀਂ ਲਮਕਦੀ ਉੱਥੇ ਜਾਣਾ ਆਪਾਂ। ਦੱਸ ਗਈ?
ਯਾਹ
ਇਹ ਚਲੋ ਫਿਰ। ਉਤਰੋ ਮਿੰਟ ਆਪਣੇ ਕੋਲ ਤਿੰਨ ਹੀ ਆ ਉਹਨਾਂ ਨੇ ਹੋਰ ਅਪਾਇੰਟਮੈਂਟ ਬੁੱਕ ਕਰ ਦੇਣੀ ਆ। ਭੱਜ ਕੇ ਜਾਓ।
ਨਹੀਂ ਨਹੀਂ ਆ ਗਏ ਆ ਗਏ ਜੀ ਆ ਗਏ ਆ ਗਏ।
ਆ ਗਏ ਵੀ ਆ ਗਏ। ਆ ਗਏ ਨਹੀਂ ਫੋਨ ਨਹੀਂ ਲਾਉਣਾ ਸਿੱਧਾ ਜਾ ਕੇ ਠੂ ਗੋਲੀਆਂ ਕੋ ਮੱਥੇ 'ਚ ਵੱਜੋ ਚਲੋ ਫਿਰ ਛੇਤੀ ਕਰੋ ਬਾਈ।
ਓਕੇ।
ਕੀ ਆਪਾਂ ਆ ਗਏ ਆ। ਆਹ ਦੇ ਜਿਵੇਂ ਬਾਈ ਨਹੀਂ ਬੈਠਾ ਐ ਬੰਨ ਕੇ ਬਾਹਣਾ ਹੁਣ ਤੁਹਾਨੂੰ। ਤੁਹਾਡੀਆਂ ਤਾਂ ਬਾਲੀਆਂ ਪੱਟੂ ਉਹ ਬਾ ਹੱਸ ਲੋ ਜਿੰਨਾ ਹੱਸਣਾ। ਉਹਦੇ ਫਿਰ ਬਾਈ ਵਾਂਗੂ ਤੁਸੀਂ ਜਮਾਂ ਚੁੱਪ ਕਰਕੇ ਬਹਿ ਜਾਣਾ। ਨਾ ਬੋਲਣ ਦੇਣਾ ਤੁਹਾਨੂੰ ਨਾ ਹੱਸਣ ਦੇਣਾ।
ਘੁੱਗੀ ਚੁੱਪ ਦਾ ਜਦੋਂ ਤੁਹਾਨੂੰ ਅੰਦਰ ਮੈਂ ਫੜੀ ਦਾੜ੍ਹੀ ਜਿਹੀ ਆਏ ਉਹਦੀ ਹੋ ਜਾਣੀ ਤੁਹਾਡੀ। ਹਾਂਜੀ ਅੱਜ ਆਪਾਂ ਆਏ ਆ ਖੰਨੇ ਬਾਈ ਹੁਣਾਂ ਕੋਲੇ ਟਰੂ ਬਾਰਬਰ ਬਾਈ ਹੁਣਾਂ ਕੋਲੇ। ਤੇ ਤੁਸੀਂ ਸਾਰੇ ਜਾਣਦੇ ਹੋ ਬਾਈ ਨੂੰ ਤੇ ਬਾਈ ਹੁਣ ਆਪਣੇ ਬੰਨੂਗਾ ਮੁੱਛਾਂ ਆ ਜਾਓ। ਕਚੀਜੀ ਲਈ ਬੈਠਾ ਓਏ। ਕਚੀਜੀ ਲਈ ਬੈਠਾ। ਆ ਲੱਗਿਆ ਵਾ ਥੱਲੇ ਜੇ ਸਾਬਣ। ਲੱਗਿਆ ਹੀ ਉਹ ਲੈ ਰੋਈ ਜਾਂਦਾ ਇਹਦਾ। ਇਹਨੂੰ ਰੋ ਰੋਣ ਰੋਣ ਲੱਗ ਗਿਆ ਨਾ।
ਇੱਕ ਵੱਜ ਗਿਆ ਡੇਢ ਡੇਢ ਵੱਜ ਗਿਆ
ਕੀ ਹੋ ਗਿਆ ਰੋਈ ਜੇ ਜਾਂਦਾ। ਹਾਂ।
ਰੇਸਾਂ ਦੀਆਂ ਦਾੜ੍ਹੀ ਦੀਆਂ।
ਦਸ ਦਿਨ ਹੋ ਗਏ ਕਹਿੰਦਾ ਦਾੜ੍ਹੀ ਕਰਾ ਕੇ ਆਉਣੀ ਆ। ਹੁਣ ਪਿੱਟੀ ਜਾਂਦਾ ਤੌਲੀਏ ਨਾਲ ਅੱਖਾਂ ਪੂੰਝ ਲਾ ਕੋਈ ਨਾ।
ਬਸ ਨਿਬੜ ਗਏ ਕਿਤੇ ਬਾਹਲੀ ਵਾਲੀ ਦਾੜ੍ਹੀ ਮਿੰਟ ਦੋ ਟੱਕੀਆਂ ਪਈਆਂ
ਹੂੰ ਦਾੜ੍ਹੀ ਭਾਰੀ ਆ ਨਾ ਤੇਰੀ।
ਦਾੜ੍ਹੀ ਵਾਲੀ ਵਾਰੀ
ਹੂੰ। ਲਓ ਜੀ ਆਪਣੀਆਂ ਬੰਨੀਆਂ ਗਈਆਂ ਮੁੱਛਾਂ ਤੇ ਹੁਣ ਦੂਜੇ ਦੋਹਾਂ ਦੀਆਂ ਦਿਖਾਉਂਦੇ ਆ। ਕਿਵੇਂ ਆ?
ਫਿਰ
ਇਹਦਾ ਮੁੱਛਾਂ ਵੱਢਣੀਆਂ ਤੇਰੀਆਂ ਹਨ।
ਐਂ ਜਿਹੇ ਹੋ ਗਏ ਜਵਾੜੇ ਜਿਹੇ ਜਿਵੇਂ ਘਸੁੰਨ ਜਿਹੇ ਨਹੀਂ ਮਾਰੇ ਹੁੰਦੇ ਕਿਸੇ ਨੇ।
ਖਲਾ ਲਾ ਤੇਰਾ ਟਾਈਮ ਹੋ ਗਿਆ।
ਗੱਲ ਕਰਾਂ।
ਨਹੀਂ ਹਜੇ ਕਿੱਥੇ ਹੋਇਆ ਮੈਂ ਤਾਂ ਤਿੰਨ ਵਜੇ ਦਾ ਮੁੱਛਾਂ ਬੰਨ੍ਹੀਆਂ
ਕਿੰਨਾ ਟਾਈਮ ਹੋ ਗਿਆ? ਦਾੜ੍ਹੀ ਦਾ ਖਲਾ ਲਾ ਦਾੜ੍ਹੀ ਦਾ ਟਾਈਮ
ਦਾੜ੍ਹੀ ਮਾਮਾ ਆਈ ਨਾ ਇਹ ਤੇਰੇ ਇਕੱਠ ਕੋਈ ਚੁੰਡੀਆਂ ਜਿਹੀਆਂ ਦੇ ਵਿੱਚ ਹੀ।
ਆਈ ਚੱਲੂਗਾ ਹਾਂ, ਵਧੇਗਾ ਵਾ
ਖਲਾ ਲਾ ਕਰਾਂ।
ਸਾਢੇ ਤਿੰਨ ਹੋ ਗਏ।
ਖਲਾ ਲਾ ਖਲਾ ਲਾ ਜਾਂ ਭੱਜ। ਦਾੜ੍ਹੀ ਦਾ ਬਾਹ ਮੁੱਛਾਂ ਬਾਅਦ ਚੋਂ ਖਲਾ ਲਈ।
ਕੋਈ ਚੱਕਰ ਤਾਂ ਨਹੀਂ
ਨਹੀਂ ਨਹੀਂ ਚੱਕਰ ਕੀ ਹੈ ਆਹ ਲੈ ਮੇਰੇ ਸਾਲਾ ਜਿਵੇਂ ਆਏ ਆ, ਕਈ ਦਿਨ ਨਹਾਤਾ ਨਹੀਂ ਹੁੰਦਾ ਓਏ।
ਨਹੀਂ ਯਾਰ
ਇਹ ਜੱਸੀ ਬਾਬਾ ਹੀ ਬਣਾਦਾ ਸਹੀ ਗੱਲ ਆ ਓਏ।
ਯਾਰ ਥੋੜੀ ਵੀਰੇ ਸਾਹ ਲੈ ਲਓ ਸਾਹ ਲੈ ਲਓ ਯਾਰ ਮੈਨੂੰ ਕਹਿੰਦਾ ਦੋ ਨਹੀਂ ਲੱਗਦਾ ਤਿਆਰ ਜਨ
ਜੱਸੀ ਬਾਬਾ। ਹੁਣ ਜਮਾਂ ਹੀ ਬਲਜਿੰਦਰ ਬਾਬਾ ਬਣਾਤਾ ਇਹਨਾਂ ਨੇ।
ਕੀ ਲੱਗ ਗਏ
ਇੱਥੇ ਫੁੱਲ ਜਿਹਾ ਜਾਂਦੇ ਹੋਏ ਉਹਨੂੰ ਲਵਾਵਾਂਗੇ ਤੇਰੇ ਠੀਕ ਆ? ਲੈ ਕੇ।
ਖੰਭ ਖੰਭ ਜਾ ਖੰਭ ਜਾ ਇੱਥੇ
ਹਾਂ ਖੰਭ ਲਵਾ ਲੈ। ਮਾਮਾ 9 ਵਜੇ ਦੇ ਘਰੋਂ ਨਿਕਲੇ ਵੇ ਆ 7:30 ਹੋ ਗਏ। ਹੁਣ ਜਾਣ ਸਾਰ ਰਿੰਗ ਪੈਣਗੇ। ਥੋੜੇ ਨਹੀਂ ਬਲ ਵਿੰਗ ਪੈਣਗੇ।
ਮੇਰੇ ਖਿਆਲ ਨਾਲ ਮੁੱਛਾਂ ਸਿੱਧੀਆਂ ਕਰਨਗੇ ਹੁਣ ਘਰ ਦੇ
ਮੁੱਛਾਂ ਮੁੱਛਾਂ ਦੇਖੀ ਹੁਣ ਉਹਦੀਆਂ। ਮੇਰੇ ਵਾਲੇ ਤਾਂ ਖਿੰਡ ਜੇ ਗਈ। ਚੱਲ ਕੋਈ ਨਾ ਘਰੇ ਜਾ ਕੇ ਵੀ ਉਹਨੇ ਹੱਥ ਮੁੱਛਾਂ ਨੂੰ ਹੀ ਪਾਉਣਾ।
ਇਹ ਮੈਂ ਕਹੂੰ ਘਰੇ ਜਾ ਕੇ ਵੀ ਖੜਾਈ ਦੇਣੀ ਹੁਣ ਬੇਬੇ ਨੇ ਹਾਂ
ਕਿਹਾ ਉਹ ਤੇਰੇ ਸਹੁਰਿਆਂ ਦਾ ਪਿੰਡ ਨਹੀਂ ਨੇੜੇ ਆ ਗਿਆ ਹਨਣੇ। ਵਾਹ ਜੀ ਵਾਹ ਵਾਹ ਜੀ ਵਾਹ। ਮਿਲਦੇ ਆ।
ਕੀ ਆ ਧੁੰਦੀ ਆ ਧੁੰਦੀ ਆ।
ਧੁੰਦੀ ਆ ਧੁੰਦੀ ਆ।
ਧੁੰਦੀ
ਕਿਹਾ ਉਹ ਤੇਰੇ ਸਹੁਰਿਆਂ ਦਾ ਪਿੰਡ ਨਹੀਂ ਨੇੜੇ ਆ ਗਿਆ ਹਨਣੇ। ਇਹ ਸਾਡੇ ਪਿੰਡ ਦੀ ਯੂਕੋ ਬੈਂਕ ਹੈ ਇੱਥੇ ਆਪਣਾ ਕੋਈ ਰੁਪਈਆ ਨਹੀਂ। ਸਤਿ ਸ੍ਰੀ ਅਕਾਲ। ਓ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਜੀ
ਓਏ ਮਿੱਤਿਆ ਗਈ ਚਾਚਾ। ਚਲੋ ਜੀ।
ਪਹੁੰਚ ਕੇ ਘਰ।
ਘਰ ਹੀ ਆ ਘਰ ਹੀ ਆ। ਓਹੋ ਹੋ ਹੋ ਸਾਰਾ ਕੁਝ ਪਹਿਲਾਂ ਮੈਂ ਤਾਂ ਡਰਨੇ ਡਰਨਾ ਗੱਡੀ ਵੀ ਡਰ ਗਈ।
ਸਾਰਾ ਕੋਈ ਚੱਲ ਪਿਆ
ਉਹ ਬਸ ਬਸ ਬਸ। ਉਹ ਬਸ।
ਬਸ ਬਾਹਲਾ ਨਾ ਖੋਲ ਪੈਣੀਆਂ ਤਾਂ ਜੁੱਤੀਆਂ ਹੀ।
ਜੁੱਤੀਆਂ ਜੁੱਤੀਆਂ ਆ।
ਪਣੀਆਂ ਹੀ ਆ ਪਣੀਆਂ ਹੀ ਆ।
ਬਾਕੀ ਉਹ ਤੇਰੇ ਸਹੁਰੇ ਦੇ ਪਿੰਡ ਨਹੀਂ ਨੇੜੇ ਆ ਗਿਆ ਹਨਣੇ।
ਉਧਰੋਂ ਅੰਗੂਰ ਲੱਗ ਜਾਣੇ ਆ।
ਅੰਗੂਰ ਲੱਗੇ ਪਏ ਆ ਖੱਟੇ ਆ ਬਸ।
ਲੱਗੇ ਪਏ ਅੰਗੂਰ ਆ ਅੰਗੂਰ ਆ ਅੰਗੂਰ ਆ, ਅੰਗੂਰ ਆ।
ਅੰਗੂਰ ਆ। ਅੰਗੂਰ ਅੰਗੂਰ ਆ ਮਿਲਣੇ ਹੁਣ ਦੇਖੀ ਜਾਈਂ। ਬਾਹਰ ਖੁੱਲ੍ਹਿਆ ਨਹੀਂ ਹਜੇ। ਆ ਮੰਮੇ!
ਮੰਮੇ ਆ ਬਾਹਰ ਖੋਲ ਦੋ।
ਕੱਟ ਕੇ ਹੱਥ 'ਚ ਕਾਹਤੋਂ ਫੜਾਉਣਾ
ਅੰਨਿਓ ਕਰਾ ਕੇ ਉੱਚ ਗੁਨੀ ਗੋਰੀਏ।
ਸਵੇਰ ਦਾ ਗਿਆ ਮੈਂ।
ਫੇਰ ਕੀ ਹੋ ਗਿਆ?
ਫੇਰ ਕੀ ਹੋਣਾ ਹੁਣ ਕੀ ਬਾਹਲਾ ਅਰਗ ਲੱਗ ਗਿਆ ਇਹਨਾਂ ਨੂੰ?
ਹਾਂ।
ਮੈਂ ਤੈਨੂੰ ਕਿਹਾ ਸੀ ਮੈਂ ਹੀ ਮਰੋੜ ਦੂੰਗੀ।
ਹੂੰ ਉੱਥੇ ਟਾਈਮ ਪਤਾ ਕਿੰਨਾ ਲੱਗ ਜਾਂਦਾ ਬੰਦੇ ਕਿੰਨੇ ਬੈਠੇ ਹੁੰਦੇ ਇਹਨਾਂ ਦੇ।
ਨਾ ਬੈਠੇ ਹੁੰਦੇ ਆ ਬੰਦੇ ਇਹਨਾਂ ਦੇ ਏਦੂ
ਹਾਂ ਲੈ।
ਮੈਂ ਨਾ ਨਾਈਆਂ ਵਾਲੇ ਭੈਣ
ਮਰ ਏਦੂ ਗਾਂਢ
ਹੈਂ
ਨਾਈਆਂ ਵਾਲੇ ਅਮੀ ਮੇਰੇ ਵਾਲੇ ਪੈਸੇ ਇਕੱਠੇ ਕਰੀ ਜਾਂਦੇ ਆ ਬਸ ਇਹ ਨਾ ਇਹ ਬ- ਮੂਰਖ ਬੰਦਿਆਂ ਨੂੰ।
ਲਾ।
ਹਾਂ
ਡੈਡੀ ਤੂੰ ਵੀ ਕਰਦਾ ਹੀ ਹੁੰਦਾ ਸੀਗਾ।
ਨਹੀਂ ਮੈਂ ਨਹੀਂ ਮੈਂ ਨਹੀਂ ਮੈਂ ਕਦੇ ਕੀਤਾ।
ਹਾਂ ਕੀਤਾ ਨਹੀਂ ਮੰਮੀ ਡੈਡੀ ਨੇ ਦੱਸੀ ਮੈਨੂੰ ਮਾੜਾ।
ਮੈਨੂੰ ਤਾਂ ਪਤਾ ਨਹੀਂ ਕਰਾ ਕੇ ਕੀ ਤੋਂ ਕਿਸੇ ਤੋਂ ਆਉਂਦਾ ਸੀ ਕਿ ਨਹੀਂ ਇਹ ਤਾਂ ਆਪ ਹੀ ਮਰੋੜੀ ਰੱਖਦਾ ਹਾਂ ਹਾਂ ਬਸ
ਇਹ ਡੈਡੀ ਵੀ ਮਰੋੜ ਕੇ ਰੱਖਦਾ ਹੁੰਦਾ ਸੀ। ਤੇ ਫਿਰ ਮੈਨੂੰ ਕਾਹਤੋਂ ਕਹਿੰਦਾ ਵਾ ਡੈਡੀ? ਹਾਂ।
ਗਾਹਕ ਸੀ ਐਡੀ ਦੂਰ ਗਾਹਕ ਸੀ ਜੈ ਵੱਡੇ ਦੇ ਅੱਛਾ ਮਾਣੂ ਕੇ ਤਾਂ ਅੱਗੇ ਕਰਾਉਂਦਾ ਸੀ ਉਹ ਤਾਰਾਂ ਜਿਹੀਆਂ ਲਪੇਟ ਕੇ ਕਰ ਦਿੰਦਾ ਸੀ।
ਉਹ ਹੂੰ। ਅੱਛਾ ਤੂੰ ਨਹੀਂ ਜਰਦੀ ਟੌਰ ਮਿੱਤਰਾਂ ਦੀ
ਗੱਲਾਂ ਕੀ ਕਰਦਾ ਫਿਰਦਾ। ਨਾ ਮੈਂ ਨਹੀਂ ਜਾਂਦੀ ਮੁੱਛਾਂ ਮਾਛਾਂ
ਇਹਨੇ ਮੈਂ ਮੇਰੀ ਗੱਲ ਸੁਣ।
ਹਾਂ ਹਾਂ।
ਕਹਿੰਦੇ ਕਿ- ਕਿੱਡੇ ਭਲੇ ਪੁਰਸ਼ ਨੇ ਆਖਿਆ। ਮੇਰੀ ਗੱਲ ਸੁਣ ਕੇ
ਨਹੀਂ ਮੈਂ ਰੱਖੂੰਗਾ ਰੱਖੂੰਗਾ ਮੈਂ ਯਾਰ ਰੱਖ ਲੈਣੇ ਆ ਕੋਈ ਨਾ।
ਅਜੇ ਤਾਂ ਰੱਖੂਗਾ ਜੇ ਵਿਆਹ ਤੋਂ ਮਗਰੋਂ ਰੱਖੂ।
ਹਾਂ।
ਵਿਆਹ ਨੂੰ ਕੀ ਆ?
ਲੈ।
ਨਾ
ਲੋਕ ਲੋਕ ਬਿਆਨ ਕਰ ਕੋਈ ਲੱਗੇ ਦਾੜੀਆਂ ਨਹੀਂ ਵਿਆਹ ਕਰਾਉਂਦੇ ਗੇ।
ਹੂੰ
ਨਾ, ਲੋਕ ਤਾਂ ਨੰਦਾ ਤੋਂ ਪਹਿਲਾਂ ਉੱਠ ਕੇ ਦਵਾ ਦਵ ਕਰਾਉਣ ਉੱਠ ਜਾਂਦੇ ਆ ਨਾਈ ਦੇ ਭੱਜ ਜਾਂਦੇ ਆ ਨਾ ਇਹ
ਉਹ ਜਾ ਕੇ
ਹਾਂ।
ਇਹ ਉਦੋਂ ਲੈਂਦੇ ਵੀ ਨਾਈ ਇੰਨੇ ਆ ਜਿੰਨੇ ਮੰਗ ਲੈਣ ਉਹਨੇ ਦਿੰਦੇ ਆ।
ਐਵੇਂ
ਸਹੀ ਗੱਲ ਆ ਐਵੇਂ ਬਸ ਡੈਡੀ ਨੂੰ ਕੀ ਪਤਾ ਵਾ। ਥੋ ਡੈਡੀ ਤੁਹਾਡੇ ਰੀ ਹੁੰਦੇ ਨਹੀਂ ਸੀ ਨਾ ਇਹੋ ਜਿਹਾ ਕੁਛ।
ਹਾਂ
ਨਹੀਂ ਤਾਂ ਡੈਡੀ ਵੀ ਵਿੱਚੋਂ ਭੱਜ ਜਾਂਦਾ ਲਾਵਾਂ ਲੈ ਕੇ।
ਹਾਂ ਹਾਂ ਭੱਜ ਜਾਂਦਾ ਉੱਠ ਕੇ।
ਹਾਂ। ਉਹ ਡੈਡੀ ਨੇ ਕੀ ਪਾਈ ਸੱਚ ਵਿਆਹ ਨੂੰ? ਕੋਟ ਪੈਂਟ ਪਾਇਆ ਸੀ ਕਿ ਅਹ, ਕੁੜਤਾ ਪਜਾਮਾ? ਕਿ ਸ਼ੇਰਵਾਨੀ?
ਮੈਂ ਤਾਂ ਨੀ- ਮੈਨੂੰ ਨਹੀਂ ਯਾਦ ਐਵੇਂ ਕਹਿ ਦਿਆਂ
ਲੋ ਹੈ ਡੈਡੀ? ਕਿ ਸਪਾਰੀ ਸੂਟ ਪਾਇਆ ਸੀਗਾ ਉਹ ਪਿੱਛੇ ਉਧੜਿਆ ਜਿਹਾ ਹੁੰਦਾ ਜਿਹੜਾ।
ਉਹ ਭਾਈ ਸਾਡੇ ਦਾ ਕਿਸਮਤ ਹੈ ਨਹੀਂ ਸੀ ਹਜੇ।
ਹੋਰ ਕੀ ਪਾਇਆ ਸੀ?
ਇਹ ਤਾਂ ਕੁੜਤਾ ਪਜਾਮਾ ਪੈਂਟ ਕਮ ਪੈਂਟ ਕਮ- ਕਮੀਜ਼ ਪਾਈ
ਪੈਂਟਾਂ ਸੀ।
ਤੂੰ ਕੀ ਪਾਇਆ ਸੀਗਾ ਫਿਰ?
ਮੈਂ ਤਾਂ ਛੂਟ ਪਾਇਆ ਸਾਡੇ ਵੇਰੀ ਉਦੋਂ ਲਹਿੰਗੇ ਕਿੱਥੇ ਹੁੰਦੇ ਸੀ?
ਹਾਂ।
ਨਾ।
ਹੁੰਦੇ ਨਹੀਂ ਸੀ ਲਹਿੰਗੇ ਉਦੋਂ?
ਸਾਡੇ ਵੇਰੀ ਲਹਿੰਗਾ ਕੌਣ ਜਾਣਦਾ ਸੀ?
ਹੂੰ ਹੂੰ।
ਛੂਟ ਹੁੰਦੇ ਸੀ ਸਾਡੇ ਵੇਰੇ ਤਾਂ ਲਾ ਗੁਲਾਬੀ ਰੰਗ ਦਾ।
ਕਿਹੜੇ ਰੰਗ ਦਾ ਖੱਟੇ ਦਾ ਕਿ ਲਾਲ? ਉਹ ਲੈ, ਸੱਚੀ?
ਹੋਰ
ਗੁਲਾਬੀ ਗੁਲਾਬੀ।
ਹੋਰ।
ਹਾਂ ਠੀਕ ਆ।
ਕੱਢਿਆ ਹੋਇਆ ਭਾਰਾ ਬਹੁਤ ਸੀ ਮੇਰਾ ਛੂਟ ਤਾਂ ਬੜਾ ਭਾਰਾ ਲਾ ਹੁਣ ਪਾਟ ਗਿਆ ਹੁਣ ਜਾਣਾ ਕਿੱਥੇ ਸੀ ਉਹ
ਹੂੰ, ਕਿੱਥੇ ਗਿਆ ਉਹ? ਲੈ ਉਹ ਤਾਂ ਸਾਂਭ ਕੇ ਰੱਖ ਲੈਂਦੀ ਉਹ ਤਾਂ ਯਾਦਾਂ ਹੁੰਦੀਆਂ ਬੰਦੇ ਦੀਆਂ।
ਫਿਰ ਜਵਾਨੀ ਵੇਲੇ ਤਾਂ ਸਾਰੇ ਹੀ ਹੁੰਦੇ ਆ।
ਹੂੰ।
ਜਦੋਂ ਜਵਾਨੀ ਹੁੰਦੀ ਆ ਫਿਰ ਅੰਨੀ ਜਵਾਨੀ ਲੈਦੇ ਫੱਕੇ ਆਉਣਗੇ ਬੁਢੇਪੇ ਤੇ ਮਿਲਣਗੇ ਧੱਕੇ।
ਕੀ ਹੋ ਗਿਆ ਹੁਣ
ਹੂੰ।
ਮੈਂ ਉਹ ਹੁਣ ਪਤਾ ਨਹੀਂ ਕੀ ਦੇਖੀ ਜਾਂਦਾ।
ਉਹ ਮੈਂ ਚੱਕ ਕੇ ਮਾਰਨ ਨੂੰ ਭੈਣ ਜਦੋਂ ਇਹ ਮਾਰੀ ਜਾਂਦੀ ਆ ਕੀ ਦੇਖਦਾ ਮੈਂ?
ਮੈਨੂੰ ਹੁਣ ਕੀ ਪਤਾ ਕੀ ਦੇਖਦਾ।
ਚੱਕ
ਹਾਂ
ਉਹਦੀ ਗੱਲ ਠੀਕ ਆ ਇਹ ਆਹ ਦਿਲ ਘਟਣ ਲੱਗ ਜਾਂਦਾ ਫੋਨ
ਹਾਂ
ਦਿਲ ਘਟਦਾ ਨੀ ਗਾ ਮੈਂ ਮਾਂ ਤੋਂ ਦੇਖ ਲੈ ਹੱਥ ਲਾ ਕੇ ਸੁੱਟ ਕੇ।
ਦੇਖ ਲੈ ਆ ਅੱਗੇ ਆ ਖੜ ਗਿਆ
ਮੈਂ ਛੱਡ ਵੀ ਲੈਣਾ ਵਾ।
ਹਾਂ।
ਪਿਆ ਤੂੰ ਵੀ ਸੱਟ ਦੇਣਾ ਕਿ ਤੇਰੇ ਚ ਰੋਹ ਬਾਹਲਾ ਤੈਨੂੰ ਕਰੋ ਚੜਦਾ ਮੈਂ ਤਾਂ ਉਹ ਕਹਿਨੀ ਆ ਮੈਂ ਕਿਹਾ ਦੇਖ ਲੈ ਲੱਗਿਆ ਪਿਆ ਤੇਰਾ ਪਿਓ।
ਨਹੀਂ ਮੈਂ ਠੀਕ ਆ ਤੂੰ ਐ ਬਾਹਲਾ ਬੋਲ
ਹਾਂ।
ਮੈਂ ਬਾ- ਬਾਹਲਾ ਨਾ ਬੋਲਿਆ ਕਰ ਸੁਣ ਗਿਆ ਹਾਂ
ਅੱਛਾ।
ਹਾਂ।
ਮੇਰਾ ਆ ਵੀ ਖੜ ਗਿਆ ਫੋਨ ਮਾਰ ਲਿਆ ਚਲਾ ਕੇ ਛੱਡ ਦੇ ਤੁਹਾਨੂੰ ਕੀ।
ਚੱਲ ਖੜ ਜੇ ਭੈਣਾ ਉਹ ਤਾਂ ਮਾਸਟਰ ਚਲਾਇਆ ਸੀ ਪਤਾ ਨਹੀਂ ਕੀ ਕਰਦੀਆਂ ਨੇ ਉਹਨੂੰ।
ਕੀ ਚਲਾਇਆ ਸੀ ਕਿੱਥੇ ਇਹ ਤਾਂ ਚੱਲਿਆ ਨਹੀਂ ਲੈ।
ਤੈਨੂੰ ਚਲਾ ਕੇ ਨਹੀਂ ਭੇਜਿਆ?
ਪਤਾ ਹੀ ਨਹੀਂ ਕੀ ਕਰਦੀ ਰਹਿੰਦੀ ਆ।
ਲੈ। ਜਮਾ ਹੀ ਨਹੀਂ ਲੈ ਹਾਂ ਲੈ ਆਉਣਾ ਹੀ ਆ, ਲੈ।
ਮੈਂ ਫੋਨ ਲਾਈ ਜਾਂਦਾ ਬੰਦ ਆਈ ਜਾਂਦਾ। ਹੂੰ। ਉਹ ਵੀ ਐਂ ਖਰਾਬ ਕਰਨਾ ਤੂੰ। ਮੈਂ ਤੁਹਾਨੂੰ ਲੈ ਤੁਹਾਡਾ ਵੀ ਬੰਦ।
ਉਹ ਮੇਰੇ ਤਾਂ ਬੈਟਰੀ ਖਤਮ ਹੋ ਗਈ ਸੀ।
ਹੂੰ।
ਤੇ ਹੁਣ ਹੁਣ ਬੈਟਰੀ ਭਰ ਗਈ।
ਤੇ ਹੋਰ?
ਆ ਉਹੀ ਤਾਂ ਗੱਲ ਆ ਐਵੇਂ ਨੰਨਾ ਹੀ ਲੱਗ ਜਾਂਦੀ ਆ ਪਾਉਣ।
ਗੱਡੀ ਉਹਨਾਂ ਨੇ ਚਲਾਉਣੀ ਆ ਜਾਣਾ ਉਹਨਾਂ ਨੇ ਆ ਉਹਨੂੰ ਤਾਂ ਤੂੰ ਐ
ਆਹਾ ਆਹਾ ਤੇ ਬ- ਸਹਿਮਤ ਹੋ ਗਿਆ ਨਾ ਹੁਣ।
ਹਾਂ ਸਹੀ ਗੱਲ ਆ।
ਹਾਂ ਸਹੀ ਜਾਣੀ ਆ।
ਜਿੱਥੇ ਜਾਣਾ ਪਹਿਲਾਂ ਨੰਨਾ ਪਾ ਦੂਗੀ।
ਭੈਣ ਤੋਂ ਤਾਂ ਹੈਗੀ ਆ ਇਹ ਹੁਣ ਇਹਨਾਂ ਨੂੰ ਵੀ ਦੀਦਾ ਵਾ।
ਹਾਂ। ਆਹ ਲੈ ਵਿਆਹ ਆ ਗਿਆ ਬਈ। ਹਟਾ। ਦੀਂਦਾ ਹੀ ਨਹੀਂ ਉਹ ਕੁਛ ਅੱਜ ਤਾਂ। ਦੇਖ ਕੇ ਚੱਲੀ।
ਭਾਜੀ ਧੱਕਾ।
ਧੌਂਦਾ ਧੌਂਦੀ ਆ ਕੋਈ ਨਾ।
ਧੋਂਦਾ ਧੋਂਦਾ ਧੋਂਦੇ ਆ ਕੋਈ ਨਹੀਂ ਗੱਡੀ ਆ ਗੱਡੀ ਆ ਗੱਡੀ ਆ ਕੋਈ ਨਹੀਂ ਦੱਦਾ ਹੂਰ ਵਾਲੀ ਨਹਿਰ
ਧੌਂਦੀ ਧੌਂਦੀ ਕੋਈ ਗੱਡੀ ਹੈ ਗੱਡੀ ਚੱਲ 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 ਇਹਦੇ ਮਗਰ ਹੀ ਉਹ ਹੌਲੀ ਚੱਲ। ਇਹ ਵੀ ਰੋਕ ਜੇ ਗਿਆ ਕੀ ਹੋ ਗਿਆ?
ਇਹਦਾ ਦੱਦਾ ਹੂਰ ਨੂੰ ਲੈ ਗਿਆ
ਓਹੋ ਇਹਦਾ ਮੁੜ ਗਿਆ। ਚੱਲ ਲਾ ਮੂਰੇ ਫੇ ਹੁਣ ਦੇਖੀ
ਕਰ ਲਓ ਉੱਲੂ ਵਾਲੀਆਂ ਅੱਠ ਅੱਠ ਅੱਖਾਂ ਕਰ ਲਓ ਉਧਰੋਂ
ਬਾ ਹੁਣ ਹੌਲੀ ਚੱਲੀ ਆ ਪੱਟੀ ਦੇਖਦਾ ਚੱਲੀ। ਦੀਂਦਾ ਜਮਾਂ ਹੀ ਹੈ ਨਹੀਂ ਅੱਜ ਕੋ ਉਹਦੀ ਭੈਣ ਦੀ ਬਾਟ ਕੇ ਖੰਭਾ ਹੀ ਪਲਟਿਆ ਪਿਆ।
ਕੀ ਬਾਈ?
ਦੇਖੀ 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 ਕਰਾਂ।
ਮਗਰ ਮੜਾ ਦੇ
ਖੜ ਜਾ ਮੈਂ ਉਤਰਾਂ। ਇੱਧਰ ਦੀ ਲੰਘੂ ਬਾਈ। ਇੱਕ ਮਿੰਟ ਨਾ ਰੋਕ ਦਈਏ ਇਧਰੋਂ ਹੋਰ ਨਾ ਵਿੱਚ ਫਸਾ ਲੈਣ। ਲਗਾ ਦੇ ਬਾਈ ਫਿਰ। ਇਹਦਾ ਤਕੜਾ ਹੀ ਹੋਇਆ ਪਿਆ ਕੰਮ ਬਈ। ਨਾ ਖੰਭਾ ਤੋੜ ਕੇ ਨੇ ਦਿੱਤਾ ਇਹ। ਓਏ ਪੁਲਿਸ ਆ ਗਈ ਚਾਚਾ। ਖੰਭਾ ਸਾਰਾ ਹੀ ਤੋੜਿਆ ਪਿਆ ਓਏ।
ਗੱਡੀ ਕਿੱਥੇ ਗਈ ਆ?
ਹੈ?
ਗੱਡੀ
ਗੱਡੀ ਤਾਂ ਦਿਸੀ ਨਹੀਂ ਮੈਨੂੰ ਕਿੱਥੇ ਆ।
ਸਾਲਾ ਦੇ ਦੇ ਥੋੜਾ ਉਹ ਚੀਜ਼।
ਕੋਈ ਗੱਡੀ ਨਹੀਂ ਦਿਸੀ।